ਹਾਂਜੀ, ਕੀ ਹਾਲ ਆ ਜੱਟੋ? ਹੋਰ ਠੀਕ ਠਾਕ ਸਭ? ਅੱਛਾ ਜੀ, ਆਹ ਦੋ ਤਿੰਨ ਘਟਨਾਵਾਂ ਛੋਟੀਆਂ ਛੋਟੀਆਂ ਜਿਹੀਆਂ ਮੇਰੇ ਨਾਲ ਹੋਈਆਂ ਤੇ ਇਹਦਾ ਕਿਵੇਂ ਕਰੀਏ? ਇੱਕ ਤੇ ਆਹ ਜਿਹੜੀ ਮੈਂ ਬਰੋਡਕਾਸਟ ਜਿਹੇ ਬਣਾਏ ਸੀ ਤੇ ਹੁਣ ਮੈਂ ਅੱਗੇ ਤੇ ਮੇਰਾ ਉਹ 2500, 3000 ਬੰਦੇ 'ਚ ਵੀਡੀਓ ਚੱਲ ਜਾਂਦੀ ਹੁੰਦੀ ਸੀ ਤੇ ਉਹਨਾਂ ਨੇ ਬੈਨ ਕਰਤਾ ਮੈਨੂੰ, ਸੋਸ਼ਲ ਮੀਡੀਆ ਨੇ ਮੈਨੂੰ ਬੈਨ ਕਰਤਾ। ਹਾਂਜੀ, ਉਹਨਾਂ ਨੇ ਕਿਹਾ ਵੀ ਨਹੀਂ ਭਾਜੀ, ਤੁਸੀਂ ਮਹੀਨੇ 'ਚ ਕੋਈ ਲਿਮਟ ਹੋਊਗੀ 40 ਕੁ ਵੀਡੀਓ ਡਾਊਨਲੋਡ ਕਰਨ ਦੀ, 30 ਕੁ ਹੋਊਗੀ, ਤੇ ਮੈਂ 40 ਕਰਤੀਆਂ। ਇੱਥੇ ਵੀ ਕੰਮ ਉਹੀ ਬਣ ਗਈ ਕਹਾਣੀ ਵੀ ਜਿਵੇਂ ਉਹ ਮੈਨੂੰ ਉਹ ਵੀ ਗੱਲ ਚੇਤੇ ਆ ਗਈ ਆ ਵੀ ਉਹ ਆਂਹਦੇ ਭਾਈ ਤੁਸੀਂ ਮਹੀਨੇ 'ਚ 30 ਕੁ ਤਾਂ ਵੀਡੀਓ ਸ਼ਾਇਦ ਇੰਨੀ ਕੁ ਸੀ, ਤੇ ਮੇਰੀਆਂ ਮੈਂ ਲਾਇਆ ਸੀ ਐਸਟੀਮੇਟ ਜਾਂ 40 ਹੋਈਆਂ ਸੀ ਡਾਊਨਲੋਡ ਆਪਦੀਆਂ ਹਰ ਮਹੀਨੇ। ਉਹ ਜਿਸ ਤਰ੍ਹਾਂ ਕਲਾਕਾਰ ਸਾਲ ਬਾਅਦ ਕੋਈ ਗੀਤ ਕੱਢਦਾ, ਕੋਈ ਮਹੀਨੇ ਬਾਅਦ ਕੱਢਦਾ, ਤੇ ਮੈਂ ਰੋਜ਼ ਹੀ ਕੱਢੀ ਗਿਆ। ਡਾਊਨਲੋਡ ਵੀਡੀਓ ਇੰਨੀਆਂ ਜ਼ਿਆਦੀਆਂ ਹੋ ਗਈਆਂ ਵੀ ਚੈਨਲ ਵਾਲੇ ਦੁਖੀ ਹੋ ਗਏ ਤੇ ਭਾਈ ਉਨੀ ਹੀ ਤੁਹਾਨੂੰ ਵੀਡੀਓ ਡਾਊਨਲੋਡ ਕਰ ਦੇਣੀ ਆ। ਤੇ ਉਹ ਮੇਰੀਆਂ ਸੈਂਡ ਨਹੀਂ ਹੁੰਦੀਆਂ ਵੀਡੀਓ। ਉਹਨਾਂ 1 ਨਵੰਬਰ ਤੱਕ ਰੱਖਤਾ। ਉਹ ਗੱਲ ਉਹ ਬਣ ਗਈ ਜਿਵੇਂ ਨਾ ਮੈਂ ਮਹੀਨੇ 'ਚ 40 ਦਿਨ ਮੀਟ ਖਾਨਾ, ਐਤਕੀਂ 40 ਦਿਨ ਵੀਡੀਓ ਡਾਊਨਲੋਡ ਹੋ ਗਈਆਂ, 40 ਵੀਡੀਓ ਮਹੀਨੇ 'ਚ ਹੋ ਗਈਆਂ। ਤਾਂ ਮੈਨੂੰ ਕੋਈ ਪੁੱਛਦਾ ਸੀ, ਆਂਹਦੇ, ਜਿਸ ਤਰ੍ਹਾਂ ਮੈਂ ਅੱਗੇ ਵੀ ਤੁਹਾਨੂੰ ਦੱਸੀ ਗੱਲ ਵੀ ਮੈਂ 40 ਦਿਨ ਚਿਕਨ ਖਾਨਾ ਮਹੀਨੇ 'ਚ। ਉਹ ਆਂਹਦੇ ਵੀ ਯਾਰ ਮਹੀਨੇ ਤੇ ਦਿਨ ਹੀ 30 ਹੁੰਦੇ, 40 ਕਿਸ ਤਰ੍ਹਾਂ ਖਾਨਾ? ਮੈਂ ਇਹ ਵੀ ਦੱਸ ਦਿੰਦਾ, ਕਲੀਅਰ ਕਰ ਦਿੰਦਾ ਤੁਹਾਨੂੰ ਅੱਗੇ ਨਾ ਵੀ ਸਾਡੀਆਂ ਗੱਲਾਂ ਕੋਈ ਵੱਖਰੀਆਂ ਹੁੰਦੀਆਂ ਜੇ ਤੇ ਹਾਰੀ ਸਾਰੀ ਇਹ ਨਾ ਉੱਠ ਕੇ ਕੰਪੈਰੀਜ਼ਨ ਜੇ ਨਾ ਕਰਨ ਲੱਗ ਪਿਆ ਕਰੋ। ਕੋਈ ਵੀ ਤੁਹਾਨੂੰ ਗੱਲ ਕਰੀਏ ਤੇ ਇਹ ਸੋਚ ਸਮਝ ਕੇ ਗੱਲ ਕਰਿਆ ਕਰੋ ਵੀ ਤੁਹਾਡੇ ਸਰੀਰ ਤੇ ਢੁੱਕਦੀ ਆ, ਫਿਰ ਕੰਪੈਰੀਜ਼ਨ ਕਰੀਦਾ ਹੁੰਦਾ। ਜੇ ਮੈਂ ਕੋਈ ਗੱਲ, ਮੈਂ ਇਹ ਨਹੀਂ ਆਂਹਦਾ, ਹਾਂ, ਕੀ ਪਤਾ ਤੁਹਾਡੀ ਕੋਈ ਵੱਡੀ ਬਹਾਦਰੀ ਹੋਵੇ ਤੇ ਜਾਂ ਤੁਹਾਡੇ ਕੋਈ ਕੰਮ ਇਹੋ ਜਿਹੇ ਹੋਣ ਮੈਂ ਕੀਤੇ ਨਾ ਹੋਣ ਤੇ ਮੈਂ ਮਤਲਬ ਸਿਰ ਡਾਹੀ ਜਾਵਾਂ ਤੁਹਾਡੇ ਨਾਲ, ਉਹ ਮੇਰੇ ਵਾਸਤੇ ਮਾੜੀ ਗੱਲ ਹੈ। ਤੇ ਇਸ ਤਰ੍ਹਾਂ ਗੱਲ ਆ, ਕੋਈ ਵੀ ਕੰਮ ਜਿਹੜਾ ਨਾ ਪਹਿਲਾਂ ਆਪਣੇ ਸਰੀਰ ਤੇ ਢੁਕਾਇਆ ਕਰੋ ਵੀ ਜੇ ਤੁਹਾਡੇ 'ਚ ਇਹ ਚੀਜ਼ ਰਲਦੀ ਹੈ ਤੇ ਫਿਰ ਜ਼ਰੂਰ ਆ ਕੋਈ ਗਲਤ ਮਲਤ ਕਮੈਂਟ ਕਰ ਸਕਦੇ, ਵੈਸੇ ਨਹੀਂ ਕਰਨਾ ਚਾਹੀਦਾ। ਜਿਵੇਂ ਉਹ ਸਾਡੇ 25 ਸਾਲ ਪਹਿਲਾਂ ਸਾਡੇ ਟਾਈਮ ਇੱਦਾਂ ਦੇ ਸੀ, ਦੁਖੀ ਪਰੇਸ਼ਾਨ ਲੋਕ ਜੋ ਕਰਦੇ ਸੀ, ਫਿਰ ਅਸੀਂ ਛਿਤਰੌਲ ਕਰਦੇ ਹੁੰਦੇ ਤੇ ਹਰ ਸਾਲ 326, ਇਹ ਪੰਜ ਛੱਬੀਆਂ, 326 ਪੰਜ ਲੱਗੀਆਂ ਸਰੀਰ ਤੇ। ਤੇ ਹੁਣ ਹਾਲੀ ਥੋੜ੍ਹੀ ਉੱਠ ਕੇ ਐਂ ਊਂ ਜੇ ਕਰੂਗਾ ਤੈਨੂੰ ਇਹ ਵੀ ਤੂੰ ਦੱਸ, ਜੇ ਇੱਕ ਲੱਗੀ ਤੇਰੇ ਤੇ ਤਾਂ ਦੱਸ, ਫਿਰ ਗੱਲ ਕਰੀ ਦੀ ਹੁੰਦੀ ਹੈ ਵੀ ਠੀਕ ਹੈ। ਜਦੋਂ ਸਾਨੂੰ ਕੋਈ ਦਰ ਤੇ ਵੀ ਆਉਂਦਾ ਸੀ ਤੇ ਚੜ੍ਹ ਕੇ ਵੀ ਆਉਂਦਾ ਸੀ ਤੇ ਉਹ ਫਿਰ ਅਸੀਂ ਦੇਗ ਤੇਗ ਦਾ ਕਨਸੈਪਟ ਦਾ ਯਾਦ ਰੱਖਿਆ ਸੀ। ਉਹ ਫੇਰਨਾ ਪੈਂਦਾ ਹਰ ਸਾਲ, ਸੀਜ਼ਨ ਸਾਡਾ ਲੱਗ ਲੁੱਗ ਜਾਂਦਾ ਹੁੰਦਾ ਸੀ, ਇਸ ਤਰ੍ਹਾਂ ਹੀ ਪੈਸੇ ਪੂਸੇ ਕਮਾਈ। ਤੇ ਉਹ ਤਾਂ ਮੈਂ ਨਾ ਵੀ ਕੋਈ ਵੀ ਗੱਲ ਪਹਿਲਾਂ ਆਪਣੇ ਸਰੀਰ ਤੇ ਢੁਕਵੋ ਵੀ ਠੀਕ ਹੈ ਯਾਰ, ਸਰੀਰ ਤੇ 326 ਪੰਜ ਲੱਗੀਆਂ ਸੀ ਉਦੋਂ, ਤੇ ਜੇ ਤੁਹਾਡੇ ਲੱਗੀਆਂ ਤੇ ਫਿਰ ਵਾਪਸ ਸਰੋਪਾ ਪਾ ਦਿੰਦੇ, ਪਰ ਜਾਇਜ਼, ਐਵੇਂ ਨਹੀਂ ਕਿਸੇ ਨਾਲ ਲੜੀ ਭਿੜੀ ਜਾਣਾ ਹੁੰਦਾ। ਤੇ ਆਹ ਗੱਲਬਾਤ ਆ। ਤੇ ਉਹ ਹਾਂ ਚਿਕਨ ਦੀ ਗੱਲ ਆ ਗਈ। ਮੈਂ ਆਖਿਆ, ਆਂਹਦੇ ਮਹੀਨੇ ਤੇ ਯਾਰ ਦਿਨ ਹੀ 30 ਹੁੰਦੇ, ਤੇ ਮੈਂ ਕਿਹਾ ਨਹੀਂ, ਮੈਂ 40 ਦਿਨ ਖਾਨਾ। ਮੈਂ ਹੁਣ ਮੈਂ ਕਰਾਉਣਾ ਕਲੀਅਰ, ਮੈਂ ਵੀ 25 ਦਿਨ ਤੇ ਮੇਰਾ ਪੱਕਾ ਹੀ ਹੈ ਨਾ।
22 ਹੋ ਜਾਣ, 23 ਹੋ ਜਾਣ, 25 ਹੋ ਜਾਣ, ਉਹ ਤੇ ਪੱਕਾ ਹੀ ਆ। ਰਾਤ ਨੂੰ ਹੁਣ ਬੰਦਾ ਜਿਹੜਾ ਰੋਟੀ ਖਾਵੇ ਰਾਤ ਨੂੰ ਚਿਕਨ ਨਾਲ, ਮਟਨ, ਜੋ ਵੀ ਨਾਨ ਵੈਜ ਖਾਂਦਾ ਵਾ, ਤੇ ਉਹ ਇਹੋ ਕਹੂਗਾ ਨਾ, ਮੈਂ ਸਾਰਾ ਰੋਜ਼ ਰਾਤ ਨਾਲ ਮੀਟ ਨਾਲ ਰੋਟੀ ਖਾ ਕੇ ਖਾਂਦਾ, ਇਹੋ ਕਹੂਗਾ ਨਾ। ਤੇ ਹੁਣ 22, 24, 25 ਦਿਨ ਤੇ ਮੈਂ ਇਹ ਮੇਰਾ ਪੱਕੀ ਹੈ ਰੂਟੀਨ, ਤੇ ਬਾਕੀ ਕਿਤੇ ਸਵੇਰੇ ਤਰੀ ਨਾਲ ਫੁਲਕੇ ਖਾ ਕੇ ਵੇਖੋ ਸਾਦੇ, ਤੇ 10-15 ਦਿਨ ਜਿਹੜੀ ਰਾਤ ਨੂੰ ਜਦੋਂ ਚਿਕਨ ਦੀ ਤਰੀ ਤੁਰੀ ਵੱਧਦੀ ਤੇ ਫਿਰ ਉਹਦੇ ਨਾਲ ਤੰਦੂਰੀ ਫੁਲਕੇ ਹੋ ਗਏ, ਦੂਜੇ ਫੁਲਕੇ ਹੋ ਗਏ, ਵੀ ਸਾਦੇ ਘਿਓ ਤੋਂ ਬਿਨਾਂ ਉਹ ਖਾਓ। ਉਹ ਤੇ ਮੇਰੇ 40 ਹੋ ਗਏ ਨਾ ਫਿਰ, 25 ਉਹ ਤੇ 15 ਇੱਧਰੋਂ ਲਾ ਲਓ ਜੀ, ਤਰੀ ਤੁਰੀ ਵੱਧਦੀ ਸਵੇਰੇ, ਤੇ ਫਿਰ ਮੇਰੇ ਮਹੀਨੇ ਦਾ ਨਾਨ ਵੈਜ ਮੈਂ 40 ਦਿਨ ਹੋ ਗਿਆ ਨਾ। ਤੇ ਇਹ ਵੀ ਗੱਲ ਹੋ ਗਈ ਵੀ ਮੈਨੂੰ ਉਹਨਾਂ ਬੈਨ ਕਰਤਾ, ਮੈਂ ਹੁਣ 1 ਨਵੰਬਰ ਤੱਕ ਹੀ। ਤੇ ਹਾਂ, ਇੱਕ ਹੋਰ ਗੱਲ ਯਾਰ ਲਓ, ਮੈਂ ਨਵਾਂ ਹੀ ਨੰਬਰ ਲਿਆ, ਉਹ ਤੋਂ ਮੈਂ ਵੀਡੀਓ ਵੀ ਸੈਂਡ ਕੀਤੀ ਹੈ ਵੀ ਭਰਾਵਾ ਐਵੇਂ ਨਾ ਕੋਈ ਆਖੀ ਜਾਵੇ, ਆ ਮੈਂ ਨੰਬਰ ਨਵੇਂ ਤੋਂ ਆਪਣੀਆਂ ਵੀਡੀਓ ਸੈਂਡ ਕੀਤੀ ਤੇ ਮੈਂ ਨਾ ਨਵਾਂ ਹੀ ਨੰਬਰ, ਨਵਾਂ ਹੀ WhatsApp, ਨਵਾਂ ਹੀ ਬਰੋਡਕਾਸਟ ਬਣਾਏ, ਉਹੀ ਮੇਰੇ ਨੰਬਰ ਹੀ ਚੋਂ ਉੱਧਰ ਕਰਕੇ ਸੈਂਡ ਸੁੰਡ ਤੇ 2500, 3000 ਬੰਦੇ ਦੇ। ਉਹ ਭਰਾਵਾ ਇਹ ਦੋ ਦਿਨ ਵੀਡੀਓ ਮੇਰੀਆਂ ਗਈਆਂ ਤੇ ਉਹਨਾਂ ਫੇਰ ਬੰਦਾ ਪਛਾਣ ਲਿਆ, ਜਿਸ ਤਰ੍ਹਾਂ ਸਾਡੇ ਪਿੰਡੋਂ ਬਲਜੀਤ ਸੈਕਟਰੀ ਨੇ ਪਛਾਣ ਲਿਆ ਸੀ, ਸਾਡਾ ਫੋਟੋਗ੍ਰਾਫਰ। ਆਂਹਦਾ ਮੈਂ ਬਾਦਸ਼ਾਹ ਬੰਦੇ ਪਛਾਣ ਲਏ ਤੇਰੇ, ਮੈਂ ਬੰਦਾ ਪਛਾਣ ਲਿਆ ਜਿਹਨੇ ਸਾਡੀਆਂ ਫੋਟੋਆਂ ਪਿਛਲੀ ਵਾਰੀ ਖਰਾਬ ਕੀਤੀਆਂ ਸੀ। ਤੇ ਉਹ ਸੋਸ਼ਲ ਮੀਡੀਆ ਵਾਲਿਆਂ ਨੇ ਫੇਰ ਬੰਦਾ ਪਛਾਣ ਲਿਆ ਜੀ। ਉਹ ਆਂਹਦੇ, "ਭਾਈ ਬੰਦਾ ਉਹ ਆ ਜਿਹਦੀਆਂ ਵੀਡੀਓ ਡਾਊਨਲੋਡ ਬੜੀਆਂ ਹੋਣ ਡਈਆਂ ਤੇ ਇਹਨੂੰ ਫੇਰ ਮਾਰੋ, ਇਹਨੂੰ ਬਲੌਕ ਮਾਰੋ ਨਾ।" ਮੇਰੇ ਫੇਰ ਬਰੋਡਕਾਸਟ ਬੰਦ ਕਰਤਾ ਜੇ ਭਰਾਵਾ ਦੂਜੇ ਨੰਬਰ ਦਾ। ਨਾ ਕੋਈ ਇੱਧਰ WhatsApp ਦਾ ਉਹਦਾ ਲੈਣਾ ਨਾ ਦੇਣਾ, ਉਹ ਵੱਖਰਾ ਹੀ WhatsApp ਆ। ਹੁਣ ਯਾਰ ਮੰਨ ਲਓ ਤੁਸੀਂ ਇੱਧਰ ਇਹ ਬਰੋਡਕਾਸਟ ਦਾ ਕੋਈ ਬਣਾਇਆ ਹੋਵੇ, ਮੰਨ ਲਓ ਵੱਖਰਾ ਹੀ ਨੰਬਰ ਹੋਵੇ, ਤੇ ਮੈਂ ਉੱਥੇ ਜਾ ਕੇ ਵੀਡੀਓ ਡਾਊਨਲੋਡ ਆਪਣੀਆਂ ਪਾਉਣੀਆਂ ਸ਼ੁਰੂ ਕਰ ਦਿੰਦਾ ਤੇ ਉਹ ਬੰਦਾ ਪਛਾਣ ਲੈਣ ਵੀ ਇਹ ਬੰਦੇ ਦੀ ਅਸੀਂ ਵੀਡੀਓ ਡਾਊਨਲੋਡ ਨਹੀਂ ਹੋਣ ਦੇਣੀ ਆ। ਪਤਾ ਨਹੀਂ ਮੇਰੇ ਨਾਲ ਕੀ ਚੱਕਰ ਚ ਚੱਲ ਗਿਆ ਜੇ, ਇਹ ਭਾਣਾ ਨਵਾਂ ਹੀ ਵਰਤ ਗਿਆ ਜੀ। ਮੈਂ ਨਹੀਂ ਜੇ ਵੀਡੀਓ ਆਪਣੇ ਆਪ ਹੀ ਜਿਹੜੀਆਂ ਆ, ਨਹੀਂ ਤੇ ਮੈਂ ਜਿਹੜੀਆਂ ਰਾਤ ਨੂੰ ਵੀਡੀਓ ਪਾਉਣਾ ਨਾ, ਜਿਹੜੀ ਰਾਤ ਆਂਹਦਾ ਸੀ ਨਾ, ਰਾਤ ਨੂੰ ਪਾ ਕੇ ਸੌਈਦੀ ਆ ਤੇ ਦਿਨੇ ਬਿਲ ਬੋਰਡ ਤੇ ਲੱਗੀ ਦੀ, ਤੇ ਸਾਡੇ ਬਿਲ ਬੋਰਡ ਤੇ ਲੱਗੀ ਹੁੰਦੀ ਜੇ ਦਿਨ ਤੱਕ ਵੀਡੀਓ। ਹੁਣ ਸਾਡੇ ਲਈ ਤੇ 200-400 ਬੰਦਾ ਆਰਗੈਨਿਕ ਆ, ਇਹ 2-2 ਹਜ਼ਾਰ ਚ ਤੁਰੀ ਫਿਰਦੀ ਸਾਡੀ ਵੀਡੀਓ ਹੈਂ, ਉਹ ਵੀ ਆਰਗੈਨਿਕ, ਆਰਗੈਨਿਕ ਬੰਦੇ ਰੀਅਲ ਐ ਪਛਾਣ ਦੇ, ਜਾਣ ਪਛਾਣ ਵਾਲੇ ਨਿੱਜੀ। ਮਤਲਬ ਰਾਤ ਨੂੰ ਵੀਡੀਓ ਪਾਈ ਦੀ ਆ, ਦਿਨੇ 1000 ਤੋਂ ਬੰਦਾ ਟੱਪਿਆ ਹੁੰਦਾ ਤੇ 2-2 ਹਜ਼ਾਰ, 3-3 ਹਜ਼ਾਰ ਤੱਕ ਤੁਰਿਆ ਫਿਰਦਾ, ਤੇ ਉਹ ਵੀ ਆਰਗੈਨਿਕ ਤੁਹਾਨੂੰ ਦੱਸਣ ਡਿਆ। ਤੇ ਆਹ ਗੱਲਬਾਤ ਸੀ। ਤੇ ਇੱਕ ਯਾਰ ਵੇਖ ਲਓ, ਆਹ ਹੁਣੇ ਮੈਂ ਇੱਕ ਦਿਨ, ਥੋੜ੍ਹੇ ਦਿਨ ਹੋਏ ਇੱਕ ਗੱਲ ਨਹੀਂ ਕਰਕੇ ਹਟਿਆ ਵੀ ਕਈ ਸਿੰਗਰ ਪਹਿਲਾਂ ਵੇਖੋ, 25 ਕੁ ਸਾਲ ਪਹਿਲਾਂ ਉਹਨਾਂ ਇੱਕ ਦੋ ਗਾਣੇ ਕੱਢੇ, ਮਸ਼ਹੂਰ ਹੋਏ, ਜੇ ਉਹ ਲਾਲਾ ਲੱਖਾਂ ਕਰੋੜਾਂ ਰੁਪਈਏ ਇਕੱਠੇ ਕਰਕੇ ਮੁੜ ਕੇ ਲੱਭੇ ਹੀ ਨਹੀਂ। ਉਹ ਤਾਰਾ ਰਾਰਾ ਦੀ ਗੱਲ ਕੀਤੀ ਸੀ ਮੈਂ ਉੱਦਣ। ਤੇ ਵੇਖੋ ਪਤਾ ਨਹੀਂ ਕੀ ਮੈਂ ਨਾ ਘੁੰਮ ਕੇ ਉਹੀ ਵੇਖੋ, ਨਾ ਮੈਨੂੰ ਤਾਂ ਚੇਤ ਨਾ ਚੇਤਾ, ਕੋਈ ਚਿੱਤ ਚੇਤਾ ਹੈ ਹੀ ਨਹੀਂ। ਤੇ ਅੱਜ ਮੇਰੇ ਇੱਥੇ ਮੋਬਾਈਲ ਤੇ ਆਣ ਵੱਜਾ ਹੀ ਉਹਦਾ ਇੱਕ, ਉਹਨੇ ਪਤਾ ਕੀ ਕਿਹਾ ਆਪਣੇ ਦਿਲਜੀਤ ਨੂੰ, ਵੇਖੋ ਜੀ, ਇਹਨੇ ਚਮਕੀਲਾ ਫਿਲਮ ਬਣਾਉਣ ਲਈ ਸਿਰ ਦੇ ਕੇਸ ਕਟਾਤੇ ਸੀ ਤੇ ਮੈਂ ਨਹੀਂ ਵੇਖ ਲਓ ਅੱਜ ਤੱਕ ਇਦਾਂ ਦਾ ਕੋਈ ਕੰਮ ਕੀਤਾ। ਦੱਸ, ਦਿਲਜੀਤ ਹੈ, ਕਿੱਡਾ ਵਧੀਆ ਮੁੰਡਾ ਸਰਦਾਰ, ਭਾਵੇਂ ਚਲੋ ਉਹਨੇ ਕਟਿੰਗ ਜਿਹਾ ਸੁਣ ਚ ਆਉਂਦਾ, ਕਟਿੰਗ ਜਿਹਾ, ਪੱਗ ਨੂੰ ਉਹਨੇ ਬਹੁਤ ਉੱਚਾ ਖੜਿਆ, ਪੱਗ ਬੰਨ੍ਹ ਕੇ ਉਹਨੇ ਬਹੁਤ ਪੱਗ ਨੂੰ ਉੱਚਾ ਕੀਤਾ। ਕਿੰਨੀਆਂ ਸੋਹਣੀਆਂ ਫਿਲਮਾਂ, ਬਹੁਤ ਵਧੀਆ ਮੁੰਡਾ ਦਿਲਜੀਤ ਸਿੰਗਰ, ਉਹਦੀ ਬੇਇੱਜ਼ਤੀ ਜਿਹੀ ਕਰਕੇ ਆਪਣੀ ਸੋਭਾ ਕਰਾਉਣ ਲੱਗਾ ਹੈ। ਤੇ ਯਾਰ ਤੂੰ ਮੈਨੂੰ ਪਹਿਲਾਂ ਇਹ ਤੂੰ ਦੱਸ, ਤੂੰ ਅੱਗੇ ਮੈਂ ਉਦੋਂ ਜਿੱਦਣ ਆਖਿਆ, ਮੈਂ ਇਹ ਕਦੀ ਵੜਿਆ ਜਿਆ ਤਰਾ ਵਾਲਾ, ਤੂੰ ਤੇ ਭਰਾਵਾ ਉਦੋਂ ਦਾ ਹੀ ਜਿਉਂ ਤੂੰ ਉਹ ਚੜ੍ਹਿਆ, ਤੂੰ ਤਾਂ ਉਦੋਂ ਦਾ ਨਹੀਂ ਉਤਰਿਆ ਜਦੋਂ ਦਾ ਉਹ ਛੜਿਆਂ ਦੇ ਟੱਟੂ ਤੇ ਚੜ੍ਹਿਆ। ਤੂੰ ਤਾਂ ਉਦੋਂ ਦਾ ਨਹੀਂ ਉਤਰਿਆ ਜਦੋਂ ਦਾ ਉਹ ਛੜਿਆਂ ਦੇ ਟੱਟੂ ਤੇ ਚੜ੍ਹਿਆ ਫਿਰਦਾ।